ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਹੋਪ ਕਰਦਾ ਸਾਰੇ ਵਧੀਆ ਠੀਕ ਹੋਵੋਗੇ। ਆਪਾਂ ਤਾਂ ਬਾਈ ਯਾਰ ਆਪਣੀ ਮਿਹਨਤ ਕਰਦੇ ਹਾਂ। 600 ਰੁਪਈਆ ਦਿਹਾੜੀ ਆ ਭਰਾਵਾ। ਸਵੇਰ ਤੋਂ ਲੈ ਕੇ ਮਾਰਨਿੰਗ ਟਾਈਮ ਆ, ਬਸ ਆਹ ਗੱਡੀ ਦੇ ਵਿੱਚ ਆ। ਮਿਹਨਤ ਕਰਕੇ ਯਾਰ ਖਾਂਦੇ। ਕੋਈ ਜ਼ਿੰਦਗੀ ਦੇ ਵਿੱਚ ਕਦੇ ਯਾਰ ਕੁਛ ਬਹੁਤ ਕੁਛ ਯਾਰ ਦੇਖਿਆ, ਮਾੜਾ ਵੀ ਦੇਖਿਆ, ਚੰਗਾ ਵੀ ਦੇਖਿਆ ਯਾਰ। ਬਸ ਇੰਨਾ ਪਤਾ ਲੱਗ ਗਿਆ ਕਿ ਜਦੋਂ ਆਪਣੇ ਪਰਾਏ ਹੋ ਜਾਣ ਨਾ, ਜਦੋਂ ਸਕੇ ਹੀ ਹੁਣ ਤੁਹਾਡਾ ਸਾਥ ਛੱਡ ਦੇਣ ਨਾ, ਫਿਰ ਬੰਦਾ ਬਹੁਤ ਯਾਰ ਪਿੱਛੇ ਹਟ ਜਾਂਦਾ ਆ, ਟੁੱਟ ਜਾਂਦਾ ਯਾਰ। ਮੈਂ ਵੀ ਯਾਰ ਬਥੇਰਾ ਮਤਲਬ ਕਿ ਆਪਣੇ ਸਕੇ ਦਾ ਕਰਕੇ ਦੇਖਿਆ, ਪਰ ਨਹੀਂ ਯਾਰ, ਜਦੋਂ ਵੀ ਸਾਥ ਦਿੱਤਾ ਨਾ, ਉਸ ਵਾਹਿਗੁਰੂ ਨੇ ਦਿੱਤਾ, ਉਹਨੇ ਪਿੱਠ ਨਹੀਂ ਲੱਗਣ ਦਿੱਤੀ ਯਾਰ, ਹੁਣ ਤੱਕ ਵੀ ਨਹੀਂ ਲੱਗਣ ਦਿੱਤੀ। ਬਸ ਇੰਨਾ ਹੈ ਕਿ ਹਾਂ ਯਾਰ, ਆਪਣੀ ਮਿਹਨਤ ਕਰਕੇ ਖਾਂਦੇ ਹਾਂ ਆਪਣਾ, ਜੋ ਵੀ ਜਿੱਦਾਂ ਵੀ ਚੱਲਦਾ ਆ। ਪਤਾ ਨਹੀਂ ਯਾਰ ਦੁਨੀਆ ਇੱਦਾਂ ਦੀ ਕਿਉਂ ਹੋ ਚੁੱਕੀ ਆ ਕਿ ਬਸ ਪੈਸੇ ਪਿੱਛੇ ਯਾਰ ਸਕੇ ਰਿਸ਼ਤੇ ਵੀ ਮਤਲਬ ਕਿ ਹਰ ਕੋਈ ਭੁੱਲ ਜਾਂਦਾ ਆ। ਬਾਕੀ ਯਾਰ ਸੁਪਨੇ ਤਾਂ ਮੇਰੇ ਵੀ ਬਹੁਤ ਵੱਡੇ ਆ ਕਿ ਹਾਂ ਬਾਹਰ ਜਾ ਕੇ ਕਮਾਈ ਕਰਾਂ, ਆਪਣੇ ਮਾਂ ਪਿਓ ਨੂੰ ਐਸ਼ ਕਰਾਵਾਂ ਯਾਰ। ਕਦੇ ਸੁਪਨੇ ਪੂਰੇ ਹੋਣ ਦੀ ਹਿੰਮਤ ਨਹੀਂ ਹੁੰਦੀ ਯਾਰ। ਪਤਾ ਨਹੀਂ ਯਾਰ ਕਿੱਦਾਂ ਕਰੂੰਗਾ, ਕਿੱਦਾਂ ਨਹੀਂ। ਬਸ ਇੰਨਾ ਹੈ ਕਿ ਹਾਂ ਇੱਥੇ ਮਿਹਨਤ ਜ਼ਰੂਰ ਕਰਦਾ ਯਾਰ, ਮਿਹਨਤ ਕਰਕੇ ਖਾਂਦਾ ਆ। ਉਹ ਰੱਬ ਨੇ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਣ ਦਿੱਤਾ ਯਾਰ। ਦਿਹਾੜੀ ਵਾਲੇ ਬੰਦੇ ਆ। ਬਾਕੀ ਯਾਰ YouTube ਦਾ ਨਵਾਂ ਚੈਨਲ ਬਣਾਇਆ ਆ, ਪਲੀਜ਼ ਯਾਰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਓ ਯਾਰ ਵੀਡੀਓ ਨੂੰ।